ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ velledigall ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਰਿਆਣਾ ਵਿੱਚ ਆਮ ਆਦਮੀ ਪਾਰਟੀ ਨੇ ਵੀਹ ਉਮੀਦਵਾਰ ਐਲਾਨੇ। ਦੋਸਤੋ, ਹਰਿਆਣਾ ਵਿਧਾਨ ਸਭਾ ਚੋਣਾਂ ਦੇ ਨਜ਼ਦੀਕ ਆਉਣ ਦੇ ਨਾਲ ਨਾਲ ਸਾਰੀ ਹੀ ਰਾਜਨੀਤਿਕ ਪਾਰਟੀਆਂ ਨੇ ਆਪਣੀ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਉਹਨਾਂ ਵੱਲੋਂ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਹੀ ਜਿਹੜਾ ਨਾਮਜ਼ਦਗੀ ਪੱਤਰ ਦਾਖਲ ਕਰਨ ਨੂੰ ਸਿਰਫ ਤਿੰਨ ਦਿਨਾਂ ਦਾ ਸਮਾਂ ਵਿਚਕਾਰ ਰਹਿ ਗਿਆ, ਦਸ, ਗਿਆਰਾਂ, ਬਾਰਾਂ ਸਤੰਬਰ। ਹਲੇ ਤੱਕ ਸਾਰੀ ਰਾਜਨੀਤਿਕ ਪਾਰਟੀਆਂ ਆਪੋ ਆਪਣੇ ਸਾਰੇ ਉਮੀਦਵਾਰਾਂ ਦਾ ਐਲਾਨ ਤੱਕ ਨਹੀਂ ਕਰ ਸਕੀਆਂ। ਸਾਰੀਆਂ ਪਾਰਟੀਆਂ ਸ਼ਸ਼ੋਪੰਜ ਫਸੀਆਂ ਹੋਈਆਂ ਨੇ, ਇਸੇ ਕਰਕੇ ਉਹ ਉਮੀਦਵਾਰਾਂ ਦਾ ਐਲਾਨ ਨਹੀਂ ਕਰ ਪਾ ਰਹੀਆਂ। ਤੇ ਇਸੇ ਦੌਰਾਨ ਜੇਕਰ ਦੇਖੀਏ ਤਾਂ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਤੇ congress ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਹੀਆਂ ਨੇ ਵੀ ਦੋਵਾਂ ਪਾਰਟੀਆਂ 'ਚ ਗੱਠਜੋੜ ਹੋ ਸਕਦਾ ਹੈ। ਤੇ ਇਸੇ ਦੌਰਾਨ ਗੱਲ ਇਹ ਵੀ ਨਿਕਲ ਕੇ ਆ ਰਹੀ ਸੀ ਵੀ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਦੇ ਵਿੱਚੋਂ ਦਸ ਸੀਟਾਂ ਤੇ ਲੜਨ ਦੀ ਚਾਹਵਾਨ ਹੈ, ਜਦੋਂ ਕਿ congress ਪਾਰਟੀ ਉਹਨਾਂ ਨੂੰ ਪੰਜ ਸੀਟਾਂ ਹੀ ਦੇਣ ਲਈ ਪੇਸ਼ਕਸ਼ ਕਰ ਰਹੀ ਹੈ। ਇਸ ਨੂੰ ਲੈ ਕੇ ਵੀ ਲਗਾਤਾਰ ਪਿਛਲੇ ਚਾਰ ਪੰਜ ਦਿਨਾਂ ਤੋਂ ਜਿਹੜੇ ਚਰਚਾਵਾਂ ਚੱਲ ਰਹੀਆਂ ਸੀ, ਕਿਆਸ ਲਾਏ ਜਾ ਰਹੇ ਸੀਗੇ ਤੇ ਉਹ ਹਲੇ ਤੱਕ ਉਸ ਤੇ ਆਖਰੀ ਫੈਸਲਾ ਨਹੀਂ ਲਿਆ ਜਾ ਸਕਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਜਨਰਲ ਸਕੱਤਰ ਨੇ ਡਾਕਟਰ ਸੰਦੀਪ ਪਾਠਕ, ਉਹਨਾਂ ਨੇ ਦੋ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਗੱਲਬਾਤ ਕਰਦਿਆਂ ਇਹ ਵੀ ਕਹਿਤਾ ਸੀ ਵੀ ਕਿ ਹਰਿਆਣਾ ਦੇ ਵਿੱਚ ਉਹਨਾਂ ਦੀ ਸਾਰੀਆਂ ਸੀਟਾਂ ਤੇ ਤਿਆਰੀ ਮੁਕੰਮਲ ਹੈ, ਜਿਵੇਂ ਹੀ ਪਾਰਟੀ ਹਾਈ ਕਮਾਂਡ ਦਾ ਇਸ਼ਾਰਾ ਆਵੇਗਾ ਉਹ ਨਾਲ ਦੀ ਨਾਲ ਆਪਣੇ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਦੇਣਗੇ। ਤੇ ਉਹਨਾਂ ਨੇ ਨਾਲ ਹੀ ਇੱਕ ਗੱਲ ਦਾ ਹੋਰ ਪ੍ਰਗਟਾਵਾ ਕੀਤਾ ਸੀ ਤੇ ਕਹਿ ਦਈਏ ਤਾਂ ਅਸਿੱਧੇ ਢੰਗ ਨਾਲ ਚੇਤਾਵਨੀ ਦਿੱਤੀ ਸੀ ਵੀ ਜਿਹੜੇ ਵੀ ਆਮ ਆਦਮੀ ਪਾਰਟੀ ਨੂੰ ਕਮਜ਼ੋਰ ਸਮਝਣਗੇ ਉਹਨਾਂ ਨੂੰ ਬਾਅਦ ਦੇ ਵਿੱਚ ਪਛਤਾਣਾ ਪਵੇਗਾ। ਹਾਲਾਂਕਿ ਇਸ ਦੇ ਵਿੱਚ ਉਹਨਾਂ ਨੇ ਨਾਮ ਕਿਸੇ ਦਾ ਨਹੀਂ ਲਿਆ, ਪਰ ਜੇ ਦੇਖੀਏ ਤਾਂ ਕਿਤੇ ਨਾ ਕਿਤੇ ਸਿੱਧੇ ਢੰਗ ਨਾਲ ਇਹ ਚੇਤਾਵਨੀ congress ਪਾਰਟੀ ਨੂੰ ਜ਼ਿਆਦਾ ਸੀ, ਕਿਉਂਕਿ congress ਨਾਲ ਹੀ ਉਹਨਾਂ ਦੇ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਸੀ, ਗੱਲਬਾਤ ਚੱਲ ਰਹੀ ਸੀ ਤੇ congress ਪਾਰਟੀ ਹੀ ਉਹਨਾਂ ਨੂੰ ਜਿਹੜਾ ਹੈ ਘੱਟ ਤੋਂ ਘੱਟ ਸੀਟਾਂ ਦੀ ਜਿਹੜਾ ਹੈਗਾ ਦੇਣ ਦੀ ਪੇਸ਼ਕਸ਼ ਕਰ ਰਹੀ ਸੀ। ਇਸ ਕਰਕੇ ਦੋਵਾਂ 'ਚ ਹੀ ਅੰਦਰੂਨੀ ਕਸ਼ਮਕਸ਼ ਜਿਹੜੀ ਹੈ ਬਣੀ ਹੋਈ ਸੀ ਤੇ ਇਸੇ ਦੌਰਾਨ ਇਹ ਚੇਤਾਵਨੀ ਦਿੱਤੀ ਗਈ ਸੀ। ਪਰ ਹਾਲੇ ਤੱਕ ਜੇ ਦੇਖੀਏ ਅੱਜ ਨੌ ਸਤੰਬਰ ਸ਼ਾਮ ਪੰਜ ਵਜੇ ਨਾਲ ਆ, ਦੋਵੇਂ ਪਾਰਟੀਆਂ ਦੇ ਵਿੱਚ ਗੱਠਜੋੜ ਦਾ ਕੋਈ ਫੈਸਲਾ ਨਹੀਂ ਹੋਇਆ ਤੇ ਇਸੇ ਤੇ ਚੱਲਦਿਆਂ ਆਮ ਆਦਮੀ ਪਾਰਟੀ ਨੇ ਜ਼ਰੂਰ ਅੱਜ ਹਰਿਆਣਾ ਦੇ ਵਿੱਚ ਆਪਣੀ ਵੀਹ ਉਮੀਦਵਾਰਾਂ ਦੀ ਪਹਿਲੀ ਸੂਚੀ ਦਾ ਐਲਾਨ ਕਰ ਦਿੱਤਾ ਹੈ। ਤੇ ਜਿਸ ਦੇ ਵਿੱਚ ਦੇਖੀਏ ਤਾਂ ਜਿਹੜੇ ਪਾਰਟੀ ਦੇ ਸੂਬਾ ਮੀਤ ਪ੍ਰਧਾਨ ਨੇ ਅਨੁਰਾਗ ਢਾਂਡਾ, ਉਹਨਾਂ ਨੂੰ ਵਿਧਾਨ ਸਭਾ ਹਲਕਾ ਕਲਾਇਤ ਤੋਂ ਉਮੀਦਵਾਰ ਐਲਾਨਿਆ ਗਿਆ। ਇਸੇ ਤਰ੍ਹਾਂ ਬਾਕੀਆਂ ਤੋਂ ਵੀ ਦੇਖੀਏ ਤਾਂ ਨਰੈਣਗੜ੍ਹ ਤੋਂ ਗੁਰਪਾਲ ਸਿੰਘ ਨੂੰ, ਪੁੰਦਰੀ ਤੋਂ ਨਰਿੰਦਰ ਸ਼ਰਮਾ ਨੂੰ, ਅਸੰਧ ਤੋਂ ਅਮਨਦੀਪ ਝੁੰਦਲਾ ਨੂੰ, ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਵੀਹ ਉਹਨਾਂ ਨੇ ਹਲਕਿਆਂ ਦਾ ਐਲਾਨ ਕਰ ਦਿੱਤਾ, ਵੀਹ ਉਮੀਦਵਾਰਾਂ ਦਾ। ਪਰ ਦੋਸਤੋ, ਇਸ ਦੇ ਵਿੱਚ ਜਿੱਥੇ ਇੱਕ ਤਾਂ ਕਿਆਸ ਇਹ ਲਾਏ ਜਾ ਰਹੇ ਨੇ ਵੀ ਇਸ ਸੂਚੀ ਦੇ ਐਲਾਨ ਦੇ ਨਾਲ ਹੀ ਦੋਵੇਂ ਪਾਰਟੀਆਂ ਦਾ ਗੱਠਜੋੜ ਇੱਕ ਤਰ੍ਹਾਂ ਦਾ ਖਤਮ ਹੋ ਗਿਆ ਵੀ ਕਿ ਨਹੀਂ ਹੁੰਦਾ ਦਿਖਾਈ ਦੇ ਰਿਹਾ, ਪਰ ਦੂਜੇ ਪਾਸੇ ਗੱਲਾਂ ਇਹ ਵੀ ਨਿਕਲ ਕੇ ਆ ਰਹੀਆਂ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ ਵੱਡਾ ਸਿਆਸੀ ਆਗੂ ਇਹ ਸਪਸ਼ਟ ਤੌਰ ਤੇ ਬੋਲਣ ਲਈ ਤਿਆਰ ਨਹੀਂ ਹੈ ਵੀ ਆਮ ਆਦਮੀ ਪਾਰਟੀ ਹਰਿਆਣਾ 'ਚ ਵੱਖਰੇ ਤੌਰ ਤੇ ਚੋਣ ਲੜੇਗੀ ਜਾਂ ਇਕੱਲੇ ਚੋਣ ਲੜੇਗੀ। ਹਾਲਾਂਕਿ ਆਮ ਆਦਮੀ ਪਾਰਟੀ ਦੇ ਆਗੂ ਇੱਕ ਗੱਲ ਤਾਂ ਵਾਰ-ਵਾਰ ਦਾਅਵਾ ਕਰ ਰਹੇ ਨੇ ਵੀ ਆਮ ਆਦਮੀ ਪਾਰਟੀ ਦੀ ਹਰਿਆਣਾ ਵਿਧਾਨ ਸਭਾ ਚੋਣਾਂ ਲਈ ਤਿਆਰੀ ਮੁਕੰਮਲ ਹੈ ਜੀ, ਸਾਰੀਆਂ ਸੀਟਾਂ ਤੇ ਤਿਆਰੀ ਕੀਤੀ ਹੋਈ ਹੈ, ਉਹਨਾਂ ਕੋਲ ਸਾਰੀਆਂ ਸੀਟਾਂ ਤੇ ਉਮੀਦਵਾਰ ਵੀ ਨੇ, ਉਹ ਜਦੋਂ ਮਰਜ਼ੀ ਐਲਾਨ ਕਰ ਸਕਦੇ ਨੇ। ਪਰ ਅਧਿਕਾਰਤ ਤੌਰ ਤੇ ਇਹ ਐਲਾਨ ਕਿਸੇ ਵੀ ਆਗੂ ਵੱਲੋਂ ਨਹੀਂ ਕੀਤਾ ਜਾ ਰਿਹਾ ਵੀ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵੱਖਰੇ ਤੌਰ ਤੇ ਚੋਣ ਲੜੇਗੀ। ਤਾਂ ਕਿਤੇ ਨਾ ਕਿਤੇ ਸਿਆਸੀ ਮਾਹਰ ਕਹਿ ਲਈਏ ਜਾਂ ਜਿਹੜੇ ਰਾਜਨੀਤਿਕ ਵਿਸ਼ੇਸ਼ਕ ਨੇ, ਉਹ ਵੀ ਇਹ ਗੱਲ ਮੰਨ ਰਹੇ ਨੇ ਵੀ ਕਿ ਹੋ ਸਕਦਾ ਆਮ ਆਦਮੀ ਪਾਰਟੀ ਦੀ ਇੱਕ ਪ੍ਰੈਸ਼ਰ ਪੋਲਿਟਿਕਸ ਵੀ ਹੋਵੇ ਵੀ ਜਿਵੇਂ ਉਹਨਾਂ ਨੇ ਵੀਹ ਉਮੀਦਵਾਰਾਂ ਦੀ ਸੂਚੀ ਦਾ ਐਲਾਨ ਕੀਤਾ ਵੀ ਕਿ ਉਹ congress ਪਾਰਟੀ ਤੇ ਇੱਕ ਦਬਾਅ ਵੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ ਵੀ ਕਿ ਅਸੀਂ ਵੀਹ ਉਮੀਦਵਾਰਾਂ ਦਾ ਐਲਾਨ ਕਰਤਾ, ਹੋਰ ਬਾਕੀ ਰਹਿੰਦੇ ਉਮੀਦਵਾਰ ਵੀ ਅਸੀਂ ਜਲਦ ਜਿਹੜੇ ਨੇ ਐਲਾਨ ਦਾਂਗੇ। ਤਾਂ ਹੋ ਸਕਦਾ ਇਸ ਤਰ੍ਹਾਂ ਦਾ ਹੋਵੇ, ਪਰ ਹਲੇ ਤੱਕ ਨਾ ਤਾਂ congress ਪਾਰਟੀ ਦਾ ਕੋਈ ਸੀਨੀਅਰ ਆਗੂ ਇਸ ਬਾਰੇ ਬੋਲਣ ਨੂੰ ਤਿਆਰ ਹੈ, ਨਾ ਹੀ ਆਮ ਆਦਮੀ ਪਾਰਟੀ ਦਾ ਕੋਈ ਆਗੂ ਬੋਲਣ ਨੂੰ ਤਿਆਰ ਹੈ। ਦੋਵਾਂ ਪਾਰਟੀਆਂ ਦੇ ਆਗੂਆਂ ਨੇ ਚੁੱਪੀ ਧਾਰੀ ਹੋਈ ਹੈ ਤੇ ਆਮ ਆਦਮੀ ਪਾਰਟੀ ਨੇ ਜਿਹੜੇ ਵੀਹ ਉਮੀਦਵਾਰਾਂ ਦੀ ਸੂਚੀ ਐਲਾਨੀ ਹੈ, ਜੇਕਰ ਇਸ 'ਚੋਂ ਨਜ਼ਰ ਮਾਰਦੇ ਹਾਂ ਤਾਂ ਬਾਰਾਂ ਸੀਟਾਂ ਇਹੋ ਜਿਹੀਆਂ ਵੀ ਨੇ ਜਿੱਥੇ congress ਵੀ ਪਹਿਲਾਂ ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ। ਪਰ ਹਲੇ ਤੱਕ ਦੇਖਦੇ ਹਾਂ ਵੀ ਕਿਆ ਫੈਸਲਾ ਆਖਰੀ ਹੁੰਦਾ ਕੀ ਹੈ, ਕਿ ਦੋਵੇਂ ਪਾਰਟੀਆਂ ਵੱਖ-ਵੱਖ ਲੜਨਗੀਆਂ, ਕਿ ਇਹ ਆਮ ਆਦਮੀ ਪਾਰਟੀ ਦੀ ਇੱਕ ਪ੍ਰੈਸ਼ਰ ਪੋਲਿਟਿਕਸ ਹੈ ਜਿਸ 'ਚੋਂ ਕਾਮਯਾਬ ਹੁੰਦੀ ਹੈ। ਕਿਉਂਕਿ ਇੱਕ ਚੀਜ਼ ਜਿਹੜੀ ਪਿਛਲੇ ਕਈ ਦਿਨਾਂ ਤੋਂ ਸਾਹਮਣੇ ਆ ਰਹੀ ਸੀ ਵੀ ਆਮ ਆਦਮੀ ਪਾਰਟੀ ਤੇ congress ਦੇ ਵਿੱਚ ਇੱਕ ਚੀਜ਼ ਤਾਂ ਤੈਅ ਹੋ ਗਈ ਸੀ ਵੀ ਕਿ ਆਮ ਆਦਮੀ ਪਾਰਟੀ ਨੂੰ ਪੰਜ ਸੀਟਾਂ ਦਿੱਤੀਆਂ ਜਾਣਗੀਆਂ। ਹਾਲਾਂਕਿ ਇਹ ਅਧਿਕਾਰਤ ਤੌਰ ਤੇ ਕਿਤੇ ਵੀ ਗੱਲ ਨਹੀਂ ਆਈ, ਇਹ ਪਾਰਟੀ ਦੇ ਅੰਦਰੂਨੀ ਗੱਲਾਂ ਨੇ ਜੋ ਨਿਕਲ ਕੇ ਬਾਹਰ ਆਈਆਂ ਨੇ ਵੀ ਕਿ congress ਨੇ ਪੰਜ ਟਿਕਟਾਂ ਦਿੱਤੀਆਂ ਸੀ ਤੇ congress ਆਮ ਆਦਮੀ ਪਾਰਟੀ ਉਸ ਤੇ ਲੜਨ ਲਈ ਤਿਆਰ ਵੀ ਹੋ ਗਈ ਸੀ, ਮੰਨ ਵੀ ਗਈ ਸੀ। ਪਰ ਫਿਰ ਉਹਨਾਂ 'ਚ ਇੱਕ ਨਵਾਂ ਵਿਵਾਦ ਸਾਹਮਣੇ ਜੋ ਅੰਦਰ ਖਾਤੇ ਚੱਲ ਰਿਹਾ ਸੀ ਵੀ ਆਮ ਆਦਮੀ ਪਾਰਟੀ ਚਾਹ ਰਹੀ ਸੀ ਵੀ ਉਹਨਾਂ ਨੂੰ ਜਾਂ ਤਾਂ ਦਿੱਲੀ ਦੇ ਨਾਲ ਲੱਗਦੀਆਂ ਜਾਂ ਹਰਿਆ punjab ਦੇ ਨਾਲ ਲੱਗਦੀਆਂ ਉਹ ਸੀਟਾਂ ਦਿੱਤੀਆਂ ਜਾਣ, ਕਿਉਂਕਿ ਆਮ ਆਦਮੀ ਪਾਰਟੀ ਦਾ ਜ਼ਿਆਦਾ ਦਬਾਅ ਦਿੱਲੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹੈ ਜਾਂ punjab ਦੇ ਵਿੱਚ ਸਰਕਾਰ ਹੈ। ਦਿੱਲੀ ਔਰ punjab ਦੋਨਾਂ 'ਚ ਹੀ ਹੈ ਕਿ ਦੋਵਾਂ ਦੇ ਨਾਲ ਲੱਗਦੇ ਇਲਾਕਿਆਂ 'ਚ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦਾ ਪ੍ਰਭਾਵ ਜ਼ਿਆਦਾ ਹੈ, ਤਾਂ ਉਹ ਪੰਜ ਸੀਟਾਂ ਜਿਹੜੀਆਂ ਉੱਥੇ ਮੰਗ ਰਹੇ ਸੀ। ਚਾਹੇ ਇਸ ਦੇ ਵਿੱਚ ਆਪਾਂ ਦਿੱਲੀ ਦੇ ਨਾਲ ਲੱਗਦੇ ਗੁੜਗਾਉਂ ਤੇ ਫਰੀਦਾਬਾਦ ਦੀ ਗੱਲ ਕਰ ਲਈਏ ਜਾਂ punjab ਦੇ ਨਾਲ ਲੱਗਦੇ ਚਾਹੇ ਆਪਾਂ ਗੁੱਲਾ ਚੀਕਾ ਦੀ ਗੱਲ ਕਰ ਲਈਏ ਜਾਂ ਜੀਂਦ ਦੀ ਗੱਲ ਕਰ ਲਈਏ, ਉਹ ਵੀ ਦਿੱਲੀ ਦੇ ਨਾਲ ਲੱਗਦਾ। ਇਹਨਾਂ ਦੀ ਗੱਲਬਾਤ ਚੱਲ ਰਹੀ ਸੀ। ਤੇ ਇਸ ਤੋਂ ਇਲਾਵਾ ਇੱਕ ਸੀਟ ਹੋਰ ਸੀ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਉਹ ਸੀ ਜ਼ਿਲ੍ਹਾ ਕੁਰੂਕਸ਼ੇਤਰ ਦੇ ਅਧੀਨ ਪੈਂਦੀ ਕਲਾਇਤ ਦੀ, ਜਿੱਥੋਂ ਕਿ ਉਹਨਾਂ ਨੇ ਆਪਣੇ ਆਪਣੇ ਪਾਰਟੀ ਦੇ ਸੂਬਾ ਦੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਅਨੁਰਾਗ ਢਾਂਡਾ, ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ। ਇੱਕ ਉਸ ਬਾਰੇ ਵੀ ਲਗਾਤਾਰ ਵਿਚਾਰ ਚਰਚਾ ਚੱਲ ਰਹੀ ਸੀ ਵੀ ਕਿ ਬਾਕੀ ਸੀਟਾਂ ਤਾਂ ਮੰਨਦੇ ਹਾਂ ਵੀ ਕਿ ਦਿੱਲੀ ਤੇ punjab ਦੇ ਨਾਲ ਲੱਗਦੀਆਂ ਨੇ, ਹੋ ਸਕਦਾ ਵੀ ਕਿ ਉਹਨਾਂ ਦੀ ਮੰਗ ਕੀਤੀ ਹੋਵੇ। ਕਲਾਇਤ ਇੱਕ ਇਹੋ ਜਿਹੀ ਵਿਧਾਨ ਸਭਾ ਸੀਟ ਸੀ ਜਿੱਥੇ ਪਿਛਲੀ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਸਭ ਤੋਂ ਵੱਧ ਵੋਟਾਂ ਦੀ ਲੀਡ ਹਾਸਲ ਕੀਤੀ ਸੀ, ਕਿਉਂਕਿ ਕੁਰੂਕਸ਼ੇਤਰ ਤੋਂ congress ਤੇ ਜਿਹੜਾ ਆਮ ਆਦਮੀ ਪਾਰਟੀ ਨੇ ਇੰਡੀਆ ਅਲਾਇੰਸ ਦੇ ਬੈਨਰ ਹੇਠ ਜਿਹੜਾ ਉੱਥੇ ਚੋਣ ਲੜੀ ਸੀ। ਡਾਕਟਰ ਸੁਸ਼ੀਲ ਗੁਪਤਾ ਨੂੰ ਉੱਥੇ ਉਮੀਦਵਾਰ ਐਲਾਨਿਆ ਸੀ ਤੇ ਸੁਸ਼ੀਲ ਗੁਪਤਾ ਨੇ ਕਲਾਇਤ ਹੀ ਇੱਕ ਇਹੋ ਜਿਹੀ ਸੀਟ ਸੀ ਜਿੱਥੋਂ ਚੌਦਾਂ ਹਜ਼ਾਰ ਤੋਂ ਉੱਪਰ ਵੋਟਾਂ ਦੀ ਲੀਡ ਹਾਸਲ ਕੀਤੀ ਸੀ। ਤਾਂ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਹ ਕਲਾਇਤ ਜਿਹੜੀ ਆ ਉਹਨਾਂ ਲਈ ਸੌਖੀ ਸੀਟ ਰਹਿ ਸਕਦੀ ਹੈ ਤੇ ਇਸੇ ਲਈ ਉਹ ਕਲਾਇਤ ਨੂੰ ਜ਼ਰੂਰ ਵਾਰ-ਵਾਰ ਮੁੱਖ ਫੋਕਸ ਦੇ ਵਿੱਚ ਰੱਖ ਰਹੇ ਸੀ। ਤਾਂ ਇਹੋ ਜਿਹੀ ਚਰਚਾਵਾਂ ਲਗਾਤਾਰ ਹੁਣ ਤੱਕ ਚੱਲ ਰਹੀਆਂ ਸੀ। ਹਾਲਾਂਕਿ ਅਧਿਕਾਰਤ ਪੁਸ਼ਟੀ ਇਸ ਬਾਰੇ ਕੋਈ ਵੀ ਨਹੀਂ ਕਰ ਰਿਹਾ, ਨਾ ਕੋਈ ਦੱਸਣ ਨੂੰ ਤਿਆਰ ਹੈ, ਪਰ ਇਹ ਗੱਲਾਂ ਨਿਕਲ ਕੇ ਜ਼ਰੂਰ ਵਿੱਚੋਂ ਆਈਆਂ ਨੇ। ਇਸ ਤੋਂ ਇਲਾਵਾ ਜੇਕਰ ਅਸੀਂ ਦੇਖੀਏ ਤਾਂ congress ਪਾਰਟੀ ਨੇ ਵੀ ਹਾਲੇ ਤੱਕ ਸਾਰੇ ਉਮੀਦਵਾਰਾਂ ਦਾ ਐਲਾਨ ਨਹੀਂ ਕੀਤਾ, ਹਾਲਾਂਕਿ ਤਿੰਨ ਦਿਨ ਹੀ ਵਿੱਚ ਰਹਿ ਗਏ ਨੇ। congress ਪਾਰਟੀ ਨੇ ਵੀ ਜਿਹੜਾ ਹਾਲੇ ਤੱਕ ਸਿਰਫ ਇਕਤਾਲੀ ਉਮੀਦਵਾਰਾਂ ਦਾ ਐਲਾਨ ਕੀਤਾ। ਉਹਨਾਂ ਨੇ ਬੱਤੀ ਉਮੀਦਵਾਰਾਂ ਦੀ ਪਹਿਲੀ ਸੂਚੀ ਜਾਰੀ ਕੀਤੀ ਸੀ, ਨੌ ਦੀ ਕੱਲ੍ਹ ਰਾਤ ਕਰਤੀ। ਇਸ ਤਰ੍ਹਾਂ ਜਿਹੜਾ ਉਹਨਾਂ ਨੇ ਇਕਤਾਲੀ ਉਮੀਦਵਾਰ ਹੀ ਐਲਾਨੇ ਨੇ, ਮਤਲਬ ਅੱਧ ਤੋਂ ਵੀ ਘੱਟ, ਕਿਉਂਕਿ ਹਰਿਆਣਾ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਨੇ ਤੇ ਇਕਤਾਲੀ ਦਾ ਐਲਾਨ ਹਾਲੇ ਤੱਕ congress ਪਾਰਟੀ ਕਰ ਚੁੱਕ ਸਕੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਇਹੀ ਹੈ ਵੀ ਕਿ congress ਪਾਰਟੀ ਕੀ ਆਉਣ ਵਾਲੇ ਸਮੇਂ 'ਚ ਜਿਹੜੇ ਇਹ ਐਲਾਨ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਕਰਦੀ ਹੈ ਜਾਂ ਆਪਣੇ ਹੋਰ ਵੱਖਰੇ ਤੌਰ ਤੇ ਕਰਦੀ ਹੈ। ਇੱਕ ਤਾਂ ਦੇਖਣ ਵਾਲੀ ਗੱਲ ਇਹ ਹੋਵੇਗੀ। ਤੇ ਇਸ ਦੇ ਨਾਲ ਹੀ ਜੇਕਰ ਸੱਤਾਧਾਰੀ ਧਿਰ ਦੀ ਗੱਲ ਵੀ ਕਰ ਲਈਏ, ਕਿਉਂਕਿ ਹਰਿਆਣਾ 'ਚ ਪਿਛਲੇ ਦਸ ਸਾਲਾਂ ਤੋਂ ਭਾਜਪਾ ਕਾਬਜ਼ ਹੈ, ਭਾਜਪਾ ਵੀ ਆਪਣੇ ਸਾਰੇ ਉਮੀਦਵਾਰਾਂ ਦਾ ਐਲਾਨ ਨਹੀਂ ਕਰ ਸਕੀ ਹੈ, ਕਿਉਂਕਿ ਨੱਬੇ ਦੇ ਵਿੱਚੋਂ ਭਾਜਪਾ ਵੀ ਆਪਣੀ ਸਿਰਫ ਇੱਕ ਸੂਚੀ ਜਾਰੀ ਕਰ ਸਕੀ ਹੈ ਜਿਸ ਦੇ ਵਿੱਚ ਸਤਾਹਠ ਉਮੀਦਵਾਰ ਸੀ। ਸਤਾਹਠ ਉਮੀਦਵਾਰਾਂ ਦੀ ਇੱਕ ਸੂਚੀ ਜਾਰੀ ਕੀਤੀ ਤੇ ਉਸ ਸੂਚੀ ਤੋਂ ਬਾਅਦ ਵੀ ਲਗਾਤਾਰ ਹਰਿਆਣੇ ਦੇ ਵਿੱਚ ਤੋੜ ਭੰਨ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਵੱਡੀ ਗਿਣਤੀ 'ਚ ਸਿਆਸੀ ਆਗੂ ਜਿਹੜੇ ਨੇ ਉਹ ਨਾਰਾਜ਼ ਹੋ ਗਏ, ਜਿਨ੍ਹਾਂ ਵੱਲੋਂ ਭਾਜਪਾ ਨੂੰ ਅਲਵਿਦਾ ਕਹਿ ਕੇ ਜਾਂ ਤਾਂ ਦੂਜੀ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ ਜਾਂ ਆਜ਼ਾਦ ਤੌਰ ਤੇ ਚੋਣ ਲੜਨ ਦਾ ਇੱਕ ਫੈਸਲਾ ਲਿਆ ਜਾ ਰਿਹਾ। ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ, ਕਿਉਂਕਿ ਲੰਘੇ ਦਿਨ ਜਿਹੜਾ ਉਪ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੇ ਸਾਬਕਾ ਉਪ ਪ੍ਰਧਾਨ ਮੰਤਰੀ ਚੌਧਰੀ ਦੇਵੀ ਲਾਲ, ਉਹਨਾਂ ਦੇ ਪੋਤਾ ਅਦਿੱਤਿਆ ਚੌਧਰੀ, ਅਦਿੱਤਿਆ ਚੌਟਾਲਾ, ਉਹ ਵੀ ਜਿਹੜਾ ਭਾਜਪਾ ਨੂੰ ਛੱਡ ਕੇ ਇਨੈਲੋ ਦੇ ਵਿੱਚ ਸ਼ਾਮਲ ਹੋ ਗਿਆ। ਤਾਂ ਕਿਤੇ ਨਾ ਕਿਤੇ ਲੱਗਦਾ ਵੀ ਕਿ ਜੇਕਰ ਐਡੇ ਸੀਨੀਅਰ ਸਿਆਸੀ ਆਗੂਆਂ ਦੇ ਪਰਿਵਾਰਕ ਮੈਂਬਰ ਭਾਜਪਾ ਨੂੰ ਛੱਡ ਕੇ ਦੂਜੀ ਪਾਰਟੀਆਂ ਦਾ ਪੱਲਾ ਫੜ ਸਕਦੇ ਨੇ, ਤਾਂ ਇਸੇ ਤਰ੍ਹਾਂ ਤਾਂ ਹੋਰ ਵੀ ਕਈ ਆਗੂ ਜਿਹੜੇ ਨੇ ਉਹ ਆਜ਼ਾਦ ਤੌਰ ਤੇ ਚੋਣ ਲੜਨ ਦਾ ਇੱਕ ਫੈਸਲਾ ਲੈ ਰਹੇ ਨੇ ਤੇ ਉਹਨਾਂ ਨੇ ਆਪਣੇ ਆਪਣੇ ਹਮਾਇਤੀਆਂ ਨਾਲ ਮੀਟਿੰਗਾਂ ਕਰਕੇ ਐਲਾਨ ਵੀ ਕਰ ਦਿੱਤਾ ਇਸ ਚੀਜ਼ ਦਾ ਵੀ ਉਹ ਆਜ਼ਾਦ ਤੌਰ ਤੇ ਚੋਣ ਲੜਨਗੇ। ਪਰ ਦੋਸਤੋ, ਹੁਣ ਦੇਖਦੇ ਹਾਂ, ਅੱਜ ਨੌਂ ਸਤੰਬਰ ਦਾ ਦਿਨ ਤਾਂ ਲਗਭਗ ਨਿਕਲ ਗਿਆ, ਦਸ, ਗਿਆਰਾਂ, ਬਾਰਾਂ ਸਤੰਬਰ ਤਿੰਨ ਦਿਨ ਰਹਿ ਗਏ ਵੀ ਕਿ ਰਾਜਨੀਤਿਕ ਪਾਰਟੀਆਂ ਹੋਰ ਕਿਹੜੇ-ਕਿਹੜੇ ਵਿਧਾਨ ਸਭਾ ਸੀਟਾਂ ਤੇ ਕਿਹੜੇ-ਕਿਹੜੇ ਉਮੀਦਵਾਰਾਂ ਨੂੰ ਉਤਾਰਦੀਆਂ ਨੇ ਜਾਂ ਉਸ ਦਾ ਕੀ ਅਸਰ, ਕੀ ਪ੍ਰਭਾਵ ਸੂਬੇ ਦੇ ਵਿੱਚ ਦੇਖਣ ਨੂੰ ਮਿਲਦਾ, ਉਹ ਤਾਂ ਸਮੇਂ ਦੇ ਨਾਲ ਹੀ ਪਤਾ ਲੱਗੇਗਾ। ਪਰ ਇੱਕ ਚੀਜ਼ ਸਪਸ਼ਟ ਹੈ ਵੀ ਕਿ ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਭਖਾਣਾ ਸ਼ੁਰੂ ਕਰ ਦਿੱਤਾ ਹੈ। ਸੱਤਾਧਾਰੀ ਧਿਰ ਆਪਣੀ ਦਸ ਸਾਲਾਂ ਦੀ ਕਾਰਗੁਜ਼ਾਰੀ ਨੂੰ ਲੋਕਾਂ 'ਚ ਲਿਜਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਦੂਜੇ ਪਾਸੇ ਵਿਰੋਧੀ ਧਿਰ ਵੱਲੋਂ ਲਗਾਤਾਰ ਸੂਬਾ ਸਰਕਾਰ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ, ਚਾਹੇ ਉਸ ਦੇ ਵਿੱਚ ਉਹ ਤਰ੍ਹਾਂ ਤਰ੍ਹਾਂ ਦੇ ਦੋਸ਼ ਲਗਾ ਰਹੇ ਨੇ, ਚਾਹੇ ਭ੍ਰਿਸ਼ਟਾਚਾਰ ਦੀਆਂ ਗੱਲਾਂ ਕਰ ਰਹੇ ਨੇ, ਮਹਿੰਗਾਈ ਦੀ ਕਰ ਰਹੇ ਨੇ, ਬੇਰੁਜ਼ਗਾਰੀ ਦੀ ਕਰ ਰਹੇ ਨੇ, ਜਾਂ ਸੂਬੇ ਦੇ ਵਿੱਚ ਵਿਗੜ ਰਹੀ ਸਿੱਖਿਆ ਵਿਵਸਥਾ, ਸਿਹਤ ਵਿਵਸਥਾ ਜਾਂ ਅਮਨ ਤੇ ਕਾਨੂੰਨ ਦੀ ਸਥਿਤੀ ਵਿਗੜਨ ਬਾਰੇ ਗੱਲਬਾਤ ਕਰ ਰਹੇ ਨੇ। ਤਾਂ ਇਹੋ ਜਿਹੀਆਂ ਚੀਜ਼ਾਂ ਤੇ ਲਗਾਤਾਰ ਵਿਰੋਧੀ ਧਿਰ ਵੱਲੋਂ ਵੀ ਸੂਬਾ ਸਰਕਾਰ ਦੀ ਘੇਰਾਬੰਦੀ ਕੀਤੀ ਜਾ ਰਹੀ ਹੈ। ਪਰ ਦੇਖਣ ਵਾਲੀ ਗੱਲ ਹੈ ਵੀ ਕਿ ਪਹਿਲਾਂ ਤਾਂ ਬਾਰਾਂ ਸਤੰਬਰ ਤੱਕ ਦੇਖਣਾ ਹੋਵੇਗਾ ਕਿਹੜੇ ਕਿਹੜੇ ਉਮੀਦਵਾਰ ਚੋਣ ਮੈਦਾਨ 'ਚ ਉਤਰਦੇ ਨੇ, ਫਿਰ ਉਸ ਤੋਂ ਬਾਅਦ ਦੇਖਣ ਵਾਲੀ ਗੱਲ ਇਹ ਹੋਵੇਗੀ ਵੀ ਹਰਿਆਣਾ ਦੇ ਵਿੱਚ ਪੰਜ ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਲਈ VOTING ਹੋਵੇਗੀ ਤੇ ਪੰਜ ਅਕਤੂਬਰ ਤੋਂ ਬਾਅਦ ਅੱਠ ਅਕਤੂਬਰ ਨੂੰ ਵੋਟਾਂ ਦੀ ਗਿਣਤੀ ਹੋਵੇਗੀ। ਹਰਿਆਣਾ ਦੇ ਲੋਕ ਕਿਸ ਨੂੰ ਚੁਣਨਗੇ, ਕਿਸ ਨੂੰ ਪਸੰਦ ਕਰਨਗੇ, ਕਿਸ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਗੇ, ਇਹ ਤਾਂ ਸਾਰਾ ਕੁਝ ਜਿਹੜਾ ਅੱਠ ਅਕਤੂਬਰ ਨੂੰ ਹੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਸਪਸ਼ਟ ਹੋਵੇਗਾ। ਪਰ ਇੱਕ ਚੀਜ਼ ਜ਼ਰੂਰ ਸਭ ਦੇ ਸਾਹਮਣੇ ਹੈ ਵੀ ਹਰਿਆਣਾ ਦੇ ਵਿੱਚ ਜਿਹੜਾ ਰਾਜਨੀਤਿਕ ਮਾਹੌਲ ਬਿਲਕੁਲ ਭਖ ਚੁੱਕਾ ਹੈ ਤੇ ਇਸ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਤੇ congress ਵਿਚਕਾਰ ਜਿਹੜੀ ਸਮਝੌਤੇ ਨੂੰ ਲੈ ਕੇ ਗੱਲਬਾਤ ਹੈ, ਉਸਨੇ ਜ਼ਰੂਰ ਸਾਰਿਆਂ ਨੂੰ ਇੱਕ ਕਸ਼ਮਕਸ਼ ਦੇ ਵਿੱਚ ਪਾ ਰੱਖਿਆ, ਕਿਉਂਕਿ ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਤਾਂ ਦੋਵੇਂ ਪਾਰਟੀਆਂ ਨੇ ਇਕੱਠੇ ਲੜੀ ਸੀ, ਨੌ ਤੇ congress ਪਾਰਟੀ ਲੜੀ ਸੀ, ਇੱਕ ਤੇ ਆਮ ਆਦਮੀ ਪਾਰਟੀ। ਪਰ ਹੁਣ ਵਿਧਾਨ ਸਭਾ ਚੋਣਾਂ 'ਚ ਕੀ ਹੁੰਦਾ ਉਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜਿੱਥੇ ਆਮ ਆਦਮੀ ਪਾਰਟੀ ਤੇ congress ਦੀ ਹਾਈ ਕਮਾਂਡ ਜਿਹੜੀ ਕਿਤੇ ਨਾ ਕਿਤੇ ਸਮਝੌਤਾ ਕਰਨ ਦੇ ਵੱਲ ਇਸ਼ਾਰਾ ਕਰਦੀ ਦਿਖ ਰਹੀ ਹੈ, ਤਦੀ ਉਹ ਵਾਰ-ਵਾਰ ਗੱਲਬਾਤ ਕਰ ਰਹੇ ਨੇ। ਪਰ ਉੱਥੇ ਜੇ congress ਪਾਰਟੀ ਦੀ ਸੂਬਾਈ ਲੀਡਰਸ਼ਿਪ ਨੂੰ ਦੇਖਦੇ ਹਾਂ ਤਾਂ ਉਹ ਜ਼ਰੂਰ ਇਸ ਸਮਝੌਤੇ ਦੇ ਉਲਟ ਜਾਂਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸਾਬਕਾ ਮੁੱਖ ਮੰਤਰੀ ਤੇ ਵਿਰੋਧੀ ਧਿਰ ਦੇ ਆਗੂ ਭੁਪਿੰਦਰ ਸਿੰਘ ਹੁੱਡਾ, ਜਿਹੜੇ ਭੁਪਿੰਦਰ ਸਿੰਘ ਹੁੱਡਾ ਨੇ, ਉਹ ਵਾਰ-ਵਾਰ ਦਾਅਵਾ ਕਰ ਰਹੇ ਨੇ, ਵਾਰ-ਵਾਰ ਐਲਾਨ ਕਰ ਰਹੇ ਨੇ ਵੀ ਕਿ ਉਹ ਗੱਠਜੋੜ ਨਹੀਂ ਚਾਹੁੰਦੇ। ਤਾਂ ਹੁਣ ਦੇਖਣਾ ਹੋਵੇਗਾ ਦੋਵੇਂ ਪਾਰਟੀਆਂ ਕੀ ਫੈਸਲਾ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਹਰਿਆਣਾ ਦੇ ਲੋਕ ਕੀ ਫੈਸਲਾ ਲੈਂਦੇ ਨੇ, ਉਹ ਤਾਂ ਸਮੇਂ ਦੇ ਨਾਲ ਹੀ ਪਤਾ ਲੱਗੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੀ ਸਾਰੀ ਹੀ ਜਾਣਕਾਰੀ ਪਹੁੰਚਾਉਂਦਾ ਰਹੇਗਾ ਤੁਹਾਡੇ ਤੱਕ, ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ velledigall ਵਿੱਚ। ਧੰਨਵਾਦ।